ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਜਲੰਧਰ ਦੇ ਭਗਵਾਨ ਬਾਲਮੀਕੀ ਗੇਟ ਤੋਂ ਸਾਹਮਣੇ ਆਇਆ, ਜਿੱਥੇ ਸਥਿਤ ਲਾਲੀ ਫੁੱਟਵੇਅਰ ਹਾਊਸ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਿਕ ਨੇ ਦੱਸਿਆ ਕਿ ਦੁਪਹਿਰ ਨੂੰ ਜਦੋਂ ਉਹਨਾਂ ਦੇ ਵੱਲੋਂ ਦੁਕਾਨ ਖੋਲੀ ਤਾਂ ਸਾਰਾ ਸਾਮਾਨ ਬਿਖਰਿਆ ਪਿਆ ਸੀ। ਸੀਸੀਟੀਵੀ ਚੈੱਕ ਕਰਨ ਤੇ ਪਤਾ ਚੱਲਿਆ ਕਿ ਤਿੰਨ ਬਾਈਕ ਸਵਾਰ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨ ਦੇ ਅੰਦਰ ਸ਼ਟਰ ਤੋੜ ਕੇ ਵੜੇ ਅਤੇ ਸਾਰੀਆਂ ਜੁੱਤੀਆਂ ਨੂੰ ਬੋਰਿਆਂ 'ਚ ਭਰ ਕੇ ਲੈ ਕੇ ਫਰਾਰ ਹੋ ਗਏ, ਜਿਸ ਨਾਲ ਲਗਭਗ 50 ਤੋਂ 60 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲੰਧਰ ਤੋਂ ਸੁਰਿੰਦਰ, Dainik Savera TV.
ਮੇਰਾ ਮੈਮ ਲਾਲੀ ਨਾਮ ਹੈ ਜੀ।
ਜੀ।
ਮੇਰੀ ਸ਼ਾਪ ਹੈ ਲਾਲੀ ਫੁੱਟਵੇਅਰ ਦੇ ਨਾਮ ਤੋਂ, ਠੀਕ ਹੈ ਜੀ। ਆਪਣੀ ਸ਼ਾਪ ਹੈਗੀ ਆ ਮਾਹਿਰਾ ਗੇਟ, ਬਾਲਮੀ ਗੇਟ ਦੇ ਆਪੋਜ਼ਿਟ ਪ੍ਰਵੀਨ ਬੇਕਰੀ ਦੇ।
ਜੀ।
ਮੈਮ, ਅਸੀਂ ਨਾ ਜਿੱਦਾਂ ਹਰ ਰਿਪੋਰਟ ਆਪਣਾ ਡੇਲੀ ਜਿੱਦਾਂ ਆਪਾਂ ਸ਼ਾਪ ਵਧਾ ਕੇ ਜਾਂਦੇ ਹਾਂ, ਠੀਕ ਹੈ ਜੀ। 9:30 ਵਜੇ ਦੇ ਕਰੀਬ ਆਪਾਂ ਸ਼ਾਪ ਵਧਾ ਕੇ ਗਏ ਸੀਗੇ।
ਹੂੰ।
ਫਿਰ ਉਸ ਤੋਂ ਬਾਅਦ ਸਵੇਰੇ ਜਿੱਦਾਂ ਸ਼ਾਪ ਤੇ ਆਏ ਆ, 12:30 ਵਜੇ ਦਾ ਟਾਈਮ ਸੀਗਾ ਜੀ, ਠੀਕ ਹੈ ਜੀ। 12:30 ਵਜੇ ਆਏ ਆ, ਬ੍ਰਦਰ ਪਹਿਲੇ ਆਇਆ, ਮੈਨੂੰ ਬੁਖਾਰ ਸੀਗਾ ਜੀ, ਮੈਂ ਮੈਡੀਸਨ ਖਾ ਕੇ ਸੁੱਤਾ ਪਿਆ ਸੀ। ਇਹ ਮੈਨੂੰ ਫੋਨ ਕਰਕੇ ਕਹਿੰਦਾ ਭਾਜੀ ਤਾਲੇ ਨਹੀਂ ਲੱਗੇ ਆਪਣੀ ਸ਼ਾਪ ਨੂੰ ਬਾਹਰ, ਤੇ ਮੈਂ ਕਿਹਾ ਇਹਨੂੰ ਸ਼ਟਰ ਖੋਲ ਕੇ ਚੈੱਕ ਕਰ। ਜਦੋਂ ਮੈਂ ਅੰਦਰ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ। ਤੁਸੀਂ ਆਹ ਸਮਾਨ ਚੈੱਕ ਕਰਾ ਸਕਦੇ ਹੋ ਜੀ, ਆਹ ਦੇਖ ਸਕਦੇ ਹੋ, ਸਾਰਾ ਸਮਾਨ ਮੈਡਮ ਇੱਦਾਂ ਹੀ ਖਿਲਰਿਆ ਪਿਆ। ਫਿਰ ਮੈਮ ਜਦੋਂ ਅਸੀਂ ਦੇਖਿਆ ਆ ਕੇ, ਫਿਰ ਅਸੀਂ ਥਾਣੇ ਰਿਪੋਰਟ ਕਰਾਈ ਜੀ, 100 ਨੰਬਰ ਤੇ ਡਾਇਲ ਕੀਤਾ, ਉਹ ਆਏ ਨੇ ਤੇ ਉਹਨਾਂ ਨੇ ਸਾਡੀ ਕੰਪਲੇਂਟ ਨੋਟ ਕਰ ਲਈ ਹੈ। ਤੇ ਬਸ ਮੇਰੀ ਮੈਡਮ ਪ੍ਰਸ਼ਾਸਨ ਨੇ ਇਹੀ ਅਪੀਲ ਹੈ ਕਿ ਮੈਨੂੰ ਜਲਦੀ ਤੋਂ ਜਲਦੀ ਜੋ ਚੀਜ਼ ਦਾ ਮੇਰਾ ਨੁਕਸਾਨ ਹੋਇਆ ਜੀ।
ਸਰ,
ਮੈਡਮ, ਉਹ ਲਗਭਗ ਦੋ ਜਣੇ ਅੰਦਰ ਆਏ ਸੀਗੇ ਜੀ, ਠੀਕ ਹੈ ਜੀ। ਇੱਕ ਸ਼ਾਇਦ ਮੇਰੇ ਹਿਸਾਬ ਨਾਲ ਬਾਹਰ ਖੜਾ ਸੀ ਮੈਡਮ। ਨਕਦੀ ਕੋਈ ਨਹੀਂ, ਪਰ ਉਹ ਸਾਡੇ ਕਾਫੀ ਮਤਲਬ ਕਿ ਸਮਾਨ ਲੈ ਗਏ ਨੇ, ਸ਼ਾਪ ਦੇ ਸ਼ੂਜ਼ ਵਗੈਰਾ ਲੈ ਗਏ ਨੇ।
ਕਿੰਨੇ ਕੁ ਜੋੜੇ ਅੰਦਾਜ਼ਾ ਕੋਈ ਪਤਾ?
ਉਹ ਭਾਜੀ ਇੱਦਾਂ ਹਾਲੇ ਚੈੱਕ ਕਰਨ ਲੱਗੇ, ਫਿਰ ਵੀ 60-70 ਹਜ਼ਾਰ ਦਾ ਸਰ ਨੁਕਸਾਨ ਕਰ ਗਏ ਸਰ।
ਮਤਲਬ ਕਿ 50 ਕੁ ਜੋੜੇ ਲੈ ਗਏ।
ਹਾਂਜੀ ਸਰ, 50 ਕੇ ਜੋੜੇ ਲੈ ਗਏ ਭਾਜੀ।
ਤੁਸੀਂ ਸੀਸੀਟੀਵੀ ਫੁਟੇਜ ਕਢਵਾਈ ਹੈ ਸਰ?
ਸੀਸੀ ਫੁਟੇਜ ਆਪਣੇ ਕੋਲ ਹੈਗੀਆਂ ਜੀ ਸ਼ਾਪ ਤੇ, ਮੈਂ ਤੁਹਾਨੂੰ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਦੇ ਦਿੰਦਾ ਜੀ।
ਹਾਂ ਸਰ।
ਕੰਪਲੇਂਟ ਕਰਵਾ ਦਿੱਤੀ ਤੁਸੀਂ?
ਹਾਂਜੀ ਮੈਮ, ਕੰਪਲੇਂਟ ਮੈਂ ਕਰਵਾ ਦਿੱਤੀ ਹੈ ਜੀ। ਮੇਰਾ ਮੈਮ ਲਾਲੀ ਨਾਮ ਹੈ ਜੀ।
ਜੀ।
ਮੇਰੀ ਸ਼ਾਪ ਹੈ ਲਾਲੀ ਫੁੱਟਵੇਅਰ ਦੇ ਨਾਮ ਤੋਂ, ਠੀਕ ਹੈ ਜੀ। ਆਪਣੀ ਸ਼ਾਪ ਹੈਗੀ ਆ ਮਾਹਿਰਾ ਗੇਟ, ਬਾਲਮੀ ਗੇਟ ਦੇ ਆਪੋਜ਼ਿਟ ਪ੍ਰਵੀਨ ਬੇਕਰੀ ਦੇ।
ਜੀ।
ਮੈਮ, ਅਸੀਂ ਨਾ ਜਿੱਦਾਂ ਹਰ ਰਿਪੋਰਟ ਆਪਣਾ ਡੇਲੀ ਜਿੱਦਾਂ ਆਪਾਂ ਸ਼ਾਪ ਵਧਾ ਕੇ ਜਾਂਦੇ ਹਾਂ, ਠੀਕ ਹੈ ਜੀ। 9:30 ਵਜੇ ਦੇ ਕਰੀਬ ਆਪਾਂ ਸ਼ਾਪ ਵਧਾ ਕੇ ਗਏ ਸੀਗੇ।
ਹੂੰ।
ਫਿਰ ਉਸ ਤੋਂ ਬਾਅਦ ਸਵੇਰੇ ਜਿੱਦਾਂ ਸ਼ਾਪ ਤੇ ਆਏ ਆ, 12:30 ਵਜੇ ਦਾ ਟਾਈਮ ਸੀਗਾ ਜੀ, ਠੀਕ ਹੈ ਜੀ। 12:30 ਵਜੇ ਆਏ ਆ, ਬ੍ਰਦਰ ਪਹਿਲੇ ਆਇਆ, ਮੈਨੂੰ ਬੁਖਾਰ ਸੀਗਾ ਜੀ, ਮੈਂ ਮੈਡੀਸਨ ਖਾ ਕੇ ਸੁੱਤਾ ਪਿਆ ਸੀ। ਇਹ ਮੈਨੂੰ ਫੋਨ ਕਰਕੇ ਕਹਿੰਦਾ ਭਾਜੀ ਤਾਲੇ ਨਹੀਂ ਲੱਗੇ ਆਪਣੀ ਸ਼ਾਪ ਨੂੰ ਬਾਹਰ, ਤੇ ਮੈਂ ਕਿਹਾ ਇਹਨੂੰ ਸ਼ਟਰ ਖੋਲ ਕੇ ਚੈੱਕ ਕਰ। ਜਦੋਂ ਮੈਂ ਅੰਦਰ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ। ਤੁਸੀਂ ਆਹ ਸਮਾਨ ਚੈੱਕ ਕਰਾ ਸਕਦੇ ਹੋ ਜੀ, ਆਹ ਦੇਖ ਸਕਦੇ ਹੋ, ਸਾਰਾ ਸਮਾਨ ਮੈਡਮ ਇੱਦਾਂ ਹੀ ਖਿਲਰਿਆ ਪਿਆ। ਫਿਰ ਮੈਮ ਜਦੋਂ ਅਸੀਂ ਦੇਖਿਆ ਆ ਕੇ, ਫਿਰ ਅਸੀਂ ਥਾਣੇ ਰਿਪੋਰਟ ਕਰਾਈ ਜੀ, 100 ਨੰਬਰ ਤੇ ਡਾਇਲ ਕੀਤਾ, ਉਹ ਆਏ ਨੇ ਤੇ ਉਹਨਾਂ ਨੇ ਸਾਡੀ ਕੰਪਲੇਂਟ ਨੋਟ ਕਰ ਲਈ ਹੈ। ਤੇ ਬਸ ਮੇਰੀ ਮੈਡਮ ਪ੍ਰਸ਼ਾਸਨ ਨੇ ਇਹੀ ਅਪੀਲ ਹੈ ਕਿ ਮੈਨੂੰ ਜਲਦੀ ਤੋਂ ਜਲਦੀ ਜੋ ਚੀਜ਼ ਦਾ ਮੇਰਾ ਨੁਕਸਾਨ ਹੋਇਆ ਜੀ।
ਸਰ
ਮੈਡਮ, ਉਹ ਲਗਭਗ ਦੋ ਜਣੇ ਅੰਦਰ ਆਏ ਸੀਗੇ ਜੀ, ਠੀਕ ਹੈ ਜੀ। ਇੱਕ ਸ਼ਾਇਦ ਮੇਰੇ ਹਿਸਾਬ ਨਾਲ ਬਾਹਰ ਖੜਾ ਸੀ ਮੈਡਮ। ਨਕਦੀ ਕੋਈ ਨਹੀਂ, ਪਰ ਉਹ ਸਾਡੇ ਕਾਫੀ ਮਤਲਬ ਕਿ ਸਮਾਨ ਲੈ ਗਏ ਨੇ, ਸ਼ਾਪ ਦੇ ਸ਼ੂਜ਼ ਵਗੈਰਾ ਲੈ ਗਏ ਨੇ।
ਕਿੰਨੇ ਕੁ ਜੋੜੇ ਅੰਦਾਜ਼ਾ ਕੋਈ ਪਤਾ?
ਉਹ ਭਾਜੀ ਇੱਦਾਂ ਹਾਲੇ ਚੈੱਕ ਕਰਨ ਲੱਗੇ, ਫਿਰ ਵੀ 60-70 ਹਜ਼ਾਰ ਦਾ ਸਰ ਨੁਕਸਾਨ ਕਰ ਗਏ ਸਰ।
ਮਤਲਬ ਕਿ 50 ਕੁ ਜੋੜੇ ਲੈ ਗਏ।
ਹਾਂਜੀ ਸਰ, 50 ਕੇ ਜੋੜੇ ਲੈ ਗਏ ਭਾਜੀ।
ਤੁਸੀਂ ਸੀਸੀਟੀਵੀ ਫੁਟੇਜ ਕਢਵਾਈ ਹੈ ਸਰ?
ਸੀਸੀ ਫੁਟੇਜ ਆਪਣੇ ਕੋਲ ਹੈਗੀਆਂ ਜੀ ਸ਼ਾਪ ਤੇ, ਮੈਂ ਤੁਹਾਨੂੰ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਦੇ ਦਿੰਦਾ ਜੀ।
ਹਾਂ ਸਰ।
ਕੰਪਲੇਂਟ ਕਰਵਾ ਦਿੱਤੀ ਤੁਸੀਂ?
ਹਾਂਜੀ ਮੈਮ, ਕੰਪਲੇਂਟ ਮੈਂ ਕਰਵਾ ਦਿੱਤੀ ਹੈ ਜੀ।